ਸਰ, ਕੀ ਅੱਜ ਦੀ ਕਾਨਫਰੰਸ ਦਾ ਮਾਮਲਾ ਕੀ ਹੈ?
ਅੱਜ ਨਾ ਜੀ ਜਿਹੜੇ ਭਾਰਤ ਸਰਕਾਰ ਵੱਲੋਂ ਨਵਾਂ ਕਾਨੂੰਨ ਬਣਾਇਆ ਗਿਆ, ਕਾਨੂੰਨਾਂ ਦੇ ਚੇਂਜ ਕੀਤਾ ਗਿਆ, ਉਹਦੇ ਸੰਬੰਧ ਵਿੱਚ ਪਬਲਿਕ ਅਤੇ ਸਾਡੇ ਮੁਲਾਜ਼ਮਾਂ ਨੂੰ ਸਾਰਿਆਂ ਨੂੰ ਦੱਸਿਆ ਗਿਆ ਵੀ ਕੀ ਕੀ ਸੋਧਾਂ ਹੋਈਆਂ ਨੇ, ਕੀ ਪਬਲਿਕ ਨੂੰ ਇਹਦੇ ਫਾਇਦੇ ਨੇਗੇ, ਕੀ ਮੁਲਾਜ਼ਮਾਂ ਨੂੰ ਫਾਇਦੇ ਨੇ, ਉਹਦੇ ਬਾਰੇ ਸਾਰਿਆਂ ਨੂੰ ਦੱਸਿਆ ਗਿਆ ਹੈਗਾ। ਅਤੇ ਉਮੀਦ ਆ ਵੀ ਸਾਰੇ ਇਹਦੇ ਬਾਰੇ ਜਾਣੂ ਵੀ ਹੋ ਗਏ ਹੋਣਗੇ, ਕੁਛ ਹੋ ਵੀ ਜਾਣਗੇ। ਅਤੇ ਇਹਦੇ ਸੰਬੰਧ 'ਚ ਹੀ ਅੱਜ ਰੱਖਿਆ ਗਿਆ ਸਾਰਾ ਪ੍ਰੋਗਰਾਮ।
ਕਾਨੂੰਨ ਬਾਰੇ ਦੱਸ ਦਿਓ ਜੀ, ਕਿਹੜੀ ਕਿਹੜੀ ਚੇਂਜ ਕੀਤਾ ਗਿਆ?
ਕਾਨੂੰਨ ਵਿੱਚ ਤਾਂ ਕਾਫੀ ਚੇਂਜਿੰਗ ਹੋਈ ਹੈ। ਜਿਵੇਂ ਧਾਰਾ 302 ਕਤਲ ਦੀ ਸੀ, ਇਹ ਹੁਣ 103 BNS ਦੇ ਵਿੱਚ ਆ ਗਈ। ਪਹਿਲਾਂ ਇਹ IPC ਦੇ ਵਿੱਚ ਆਉਂਦੀ ਸੀ, ਹੁਣ ਇਹ BNS ਜਿਹੜਾ ਉਹਦੀ ਜਗ੍ਹਾ ਕਾਨੂੰਨ ਬਣਿਆ ਗਾ ਉਹ ਆ ਗਿਆ। ਇੱਦਾਂ ਜਿਹੜੀ 307 IPC 'ਚ ਆਉਂਦੀ ਸੀ, ਹੁਣ 109 BNS 'ਚ ਆਊਗੀ। ਇੱਦਾਂ ਕਾਫੀ ਜ਼ਿਆਦਾ ਚੇਂਜਿੰਗ ਕੀਤੀਆਂ ਗਈਆਂ ਨੇ। ਇੱਦਾਂ ਹੀ CRPC ਜਿਹੜੀ ਜਾਬਤਾ ਫੌਜਦਾਰੀ ਸੀ, ਉਹ ਵੀ ਚੇਂਜ ਕੀਤੀ ਗਈ ਹੈ। ਜਿਹੜੇ ਐਵੀਡੈਂਸ ਐਕਟ ਸੀ, ਉਹਦੇ ਵਿੱਚ ਵੀ ਚੇਂਜ ਕੀਤੀ ਗਈ ਆ। ਸਮੇਂ ਸਮੇਂ 'ਤੇ ਸਾਰੇ ਮੁਲਾਜ਼ਮਾਂ ਨਾਲ ਤਕਰੀਬਨ ਇੱਕ ਮਹੀਨੇ ਤੋਂ ਮੀਟਿੰਗਾਂ ਚੱਲ ਰਹੀਆਂ ਨੇ, ਸਾਰੇ ਮੁਲਾਜ਼ਮਾਂ ਨੂੰ ਜਾਣੂ ਕਰਾਇਆ ਗਿਆ ਅਤੇ ਅਸੀਂ ਪਬਲਿਕ ਨੂੰ ਵੀ ਅਵੇਅਰ ਕਰਾਂਗੇ ਇਹਦੇ ਬਾਰੇ, ਤਾਂ ਕਿ ਹਰੇਕ ਬੰਦੇ ਨੂੰ ਇਹਦੀ ਜਾਣਕਾਰੀ ਹੋਵੇ।
ਕੀ ਕਾਰਨ ਵੀ ਇਹ ਚੇਂਜ ਕਰਨੀਆਂ ਪਈਆਂ ਇੱਦਾਂ?
ਚਲੋ, ਇਹ ਤਾਂ ਪੰਜਾਬ ਆਪਣੇ ਇੰਡੀਆ ਗੌਰਮੈਂਟ ਨੇ ਇਹਦੀ ਲੋੜ ਸਮਝੀ, ਤਾਂ ਕਰਕੇ ਲਾਗੂ ਇਹ ਹੋਇਆ ਚੇਂਜ ਜੀ।
ਕੋਈ ਪਬਲਿਕ ਨੂੰ ਹੋਰ ਮੈਸੇਜ ਕੋਈ?
ਪਬਲਿਕ ਨੂੰ ਤਾਂ ਇਹੀ ਮੈਸੇਜ ਹੈ ਵੀ ਜਿਹੜਾ ਨਵਾਂ ਕਾਨੂੰਨ ਬਣਿਆ ਇਹਦੇ ਬਾਰੇ ਜਾਣਕਾਰੀ ਰੱਖਣ, ਤਾਂ ਕਿ ਇਹਦਾ ਫਾਇਦਾ ਲੈ ਸਕਣ ਇਹ।
ਕੋਈ ਅਪਰਾਧੀਆਂ ਨੂੰ ਕੋਈ ਚੇਤਾਵਨੀ ਤੁਹਾਡੀ?
ਹਾਂ, ਨਵੇਂ ਕਾਨੂੰਨ ਮੁਤਾਬਕ ਅਪਰਾਧੀਆਂ 'ਤੇ ਵੀ ਕਾਫੀ ਸ਼ਿਕੰਜਾ ਕੱਸਿਆ ਗਿਆ, ਉਹਨਾਂ ਨੂੰ ਸਜ਼ਾ ਦਿਵਾਉਣ ਲਈ ਕਾਫੀ ਇਹਦੇ ਵਿੱਚ ਪ੍ਰਾਵਧਾਨ ਰੱਖੇ ਗਏ ਨੇਗੇ।